ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਫਰੋਮ ਬਠਿੰਡਾ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੇਖਦੇ ਰਹੋ ਆਪਣੀ ਵੀਡੀਓਜ਼। ਹਮੇਸ਼ਾ ਦੀ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਲਈ ਕੁਝ ਨਵੀਆਂ ਨਵੀਆਂ ਚੀਜ਼ਾਂ ਅਸੀਂ ਲੈ ਕੇ ਆਈਏ। ਅੱਜ ਤੁਹਾਡੇ ਲਈ ਅਸੀਂ ਜਿਹੜੇ ਸੂਟਸ ਲੈ ਕੇ ਆਏ ਜੀ, ਬਹੁਤ ਹੀ ਸੋਹਣੀ Pure Chanderi ਦੇ ਪ੍ਰਿੰਟਸ ਨੇ। ਬਹੁਤ ਹੀ ਸਰਦਾਰੀ ਐਂਡ ਯੂਨੀਕ ਜੇ ਸਾਰੇ ਹੀ ਪ੍ਰਿੰਟ ਹੈਗੇ ਨੇ ਔਰ ਇਹਨਾਂ ਦੇ ਵਿੱਚ ਸਾਡੇ ਕੋਲ ਲਿਮਿਟਡ ਸਟਾਕ ਹੈਗਾ, ਮੋਸਟ ਆਫ ਸਿੰਗਲ ਪੀਸਿਸ ਹੈਗੇ ਨੇ। ਤਾਂ ਤੁਹਾਨੂੰ ਦਿਖਾਉਂਦੇ ਹਾਂ, ਸਾਰੇ ਹੀ ਪ੍ਰਿੰਟ ਬਹੁਤ ਹੀ ਸੋਹਣੇ ਨੇ। ਜਿਵੇਂ ਤੁਸੀਂ ਪਹਿਲਾਂ ਦੇਖ ਰਹੇ ਹੋ, Pure Chanderi ਦਾ ਹੈ, 70 ਗ੍ਰਾਮ ਚੰਦੇਰੀ ਰਹੇਗੀ ਤੇ ਪ੍ਰਿੰਟ ਕਲਰ ਤੁਹਾਨੂੰ ਮੈਂ ਕਲੋਜ਼ ਤੋਂ ਦਿਖਾਉਂਦੀ ਹਾਂ, ਬਹੁਤ ਹੀ ਸੋਹਣਾ ਪ੍ਰਿੰਟ ਹੈਗਾ ਜੀ। ਇਹਦੀ ਸ਼ਰਟ ਐਦਾਂ ਰਹੇਗੀ, ਆਲ ਓਵਰ ਦੇ ਵਿੱਚ ਰਹੇਗੀ ਜੀ। ਔਰ ਜੋ ਇਹਦੀ ਬਾਟਮ ਹੈ, ਬਾਟਮ ਦੇ ਉੱਪਰ ਸੇਮ ਮਤਲਬ ਉਸੇ ਹੀ ਕਲਰ ਦਾ ਬਹੁਤ ਹੀ ਛੋਟੀ ਛੋਟੀ ਬੂਟੀ ਵਾਲਾ ਪ੍ਰਿੰਟ ਆਏਗਾ। ਫੈਬਰਿਕ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈਗਾ ਇਹ। ਇਹ ਛੋਟੀ ਛੋਟੀ ਬੂਟੀ ਹੈ, ਦੇਖੋ, ਬਹੁਤ ਹੀ ਪਿਆਰੀ। ਇਹ ਇਹਦੀ ਸਲਵਾਰ ਰਹੇਗੀ ਜੀ। ਇਹ 2 ਪੀਸ ਸੂਟ ਨੇ ਸਾਡੇ ਕੋਲੇ ਔਰ ਇਹਦੇ ਵਿੱਚ ਜੋ ਇਹਦੀ ਸ਼ਰਟ ਦਾ ਫੈਬਰਿਕ ਹੈ ਜੀ, ਉਹ ਵੀ 2.5 ਮੀਟਰ ਰਹੇਗਾ ਔਰ ਬਾਟਮ ਵੀ 2.5 ਮੀਟਰ ਰਹੇਗੀ। ਇਹਨਾਂ ਦੀ ਪ੍ਰਾਈਸ ਵੀ ਤੁਹਾਨੂੰ ਦੱਸਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇ ਵਿੱਚ ਬਣੇ ਰਹਿਣਾ ਹੈਗਾ। ਇਹਨਾਂ ਦਾ ਪ੍ਰਿੰਟ ਜਿਹੜਾ ਤੁਹਾਨੂੰ ਮੈਂ ਕਲੋਜ਼ ਤੋਂ ਦਿਖਾ ਦਿੰਨੀ ਹੈਗੀ ਆ। ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਪ੍ਰਿੰਟ ਬਹੁਤ ਮਾਰਕੀਟ ਦੇ ਵਿੱਚ ਹੁੰਦੀ ਹੈ। ਸਾਡੀ ਕੋਸ਼ਿਸ਼ ਇਹੀ ਹੁੰਦੀ ਕਿ ਤੁਹਾਡੇ ਲਈ ਯੂਨੀਕ ਪ੍ਰਿੰਟ ਔਰ ਯੂਨੀਕ ਫੈਬਰਿਕ ਲੈ ਕੇ ਆਈਏ। ਤਾਂ ਵੈਸੇ ਆਪਾਂ ਨੂੰ ਪ੍ਰਿੰਟ ਸਾਰੀ ਮਾਰਕੀਟ ਦੇ ਵਿੱਚੋਂ ਦੇਖੋ ਹਰ ਥਾਂ ਅਵੇਲੇਬਲ ਹੀ ਹੁੰਦੇ ਹੈਗੇ ਨੇ, ਮਿਲ ਹੀ ਜਾਂਦੇ ਹੈਗੇ ਨੇ। ਤਾਂ ਜਿਹੜੀ ਵੱਖਰੀ ਚੀਜ਼ ਜਿਹੜੀ ਹੁੰਦੀ ਹੈ, ਉਹ ਕਸਟਮਰ ਹਮੇਸ਼ਾ ਡਿਮਾਂਡ ਕਰਦਾ। ਤਾਂ ਅਸੀਂ ਹਮੇਸ਼ਾ ਕੁਛ ਨਵਾਂ ਲਿਆਉਣ ਦੀ ਕੋਸ਼ਿਸ਼ ਕਰਦੇ ਹੈਗੇ ਹੈਗੇ। ਇਹ ਬਹੁਤ ਹੀ ਸੋਹਣਾ ਜਿਹਾ ਕਲਰ ਆ ਔਰ ਇਹਨਾਂ ਦਾ ਜਿਹੜਾ ਬੇਸ ਹੈਗਾ, ਮੋਸਟ ਆਫ ਸਕਿਨ ਕਲਰ the base ਰਹੇਗਾ ਜੀ। ਜ਼ਿਆਦਾਤਰ ਜਿੱਦਾਂ ਕੀ ਹੈ ਕਰੀਮ ਔਰ ਵਾਈਟ ਬੇਸ ਆਉਂਦਾ, ਪਰ ਇਹਦਾ ਨਾ ਇਹਨਾਂ ਦਾ ਬੇਸ ਵੀ ਡਿਫਰੈਂਟ ਸਕਿਨੀ ਜਿਹਾ ਬੇਸ ਹੈਗਾ। ਇੱਦਾਂ ਇਹਦੀ ਓਵਰਆਲ ਲੁੱਕ ਸੂਟ ਦੀ ਆਏਗੀ। ਹੁਣ ਆਪਾਂ ਨੈਕਸਟ ਸੂਟ ਦੇ ਵੱਲ ਚੱਲਦੇ ਹਾਂ। ਸਾਰੇ ਕਲਰ ਨਾ ਬਹੁਤ ਹੀ ਸੋਹਣੇ ਯੂਨੀਕ ਜਿਹੇ ਕਲਰ ਨੇ। ਇਹ ਦੇਖੋ, ਇਹ ਵੀ ਕਿੰਨਾ ਪਿਆਰਾ ਮਸਟਰਡ ਜਿਹਾ ਕਲਰ, ਫਲਾਵਰਸ ਕਿੱਡੇ ਪਿਆਰੇ। ਇਹਦੇ ਵਿੱਚ ਸਾਡੇ ਕੋਲੇ ਦੋ ਕਲਰ ਹੈਗੇ ਨੇ ਜੀ। ਪਹਿਲਾਂ ਮੈਂ ਤੁਹਾਨੂੰ ਇਹਦਾ ਪ੍ਰਿੰਟ ਦਿਖਾਉਂਦੀ ਹਾਂ। ਤੁਸੀਂ ਇਹਦਾ ਪ੍ਰਿੰਟ ਦੇਖੋ ਕਿੱਡਾ ਸੋਹਣਾ, ਕਿੰਨਾ ਸੋਹਣਾ ਇਹਦਾ ਜਿਹੜਾ ਹੈਗਾ ਸ਼ੇਡ ਹੈਗਾ ਜੀ। ਇਹਦਾ ਬੇਸ ਵੀ ਸਕਿਨ ਕਲਰ 'ਚ ਰਹੇਗਾ, ਫੈਬਰਿਕ ਉਹੀ Pure Chanderi 70 ਗ੍ਰਾਮ ਦੇ ਵਿੱਚ ਨੇ ਜੀ ਇਹ। ਇਹ ਦੇਖੋ, ਬਹੁਤ ਹੀ ਸੋਹਣਾ ਕੁਆਲਿਟੀ ਬ੍ਰਾਂਡਡ ਫੈਬਰਿਕ ਹੈ ਜੀ। ਵਿੱਚ ਛੋਟੀਆਂ ਛੋਟੀਆਂ ਬੂਟੀਜ਼ ਨੇ। ਹਰ ਇੱਕ ਸਲਵਾਰ ਦੇ ਵਿੱਚ ਹੀ ਤੁਹਾਨੂੰ ਇੱਦਾਂ ਛੋਟੀ ਬੂਟੀ ਜੋ ਸ਼ਰਟ ਵਾਲਾ ਕਲਰ ਹੈ ਉਹਦੀ ਮਿਲੇਗੀ। ਓਵਰਆਲ ਲੁੱਕ ਤੁਹਾਨੂੰ ਮੈਂ ਇਹਦੀ ਸੂਟ ਦੀ ਦਿਖਾਉਣੀ ਹੈਗੀ ਆ। ਇੱਦਾਂ ਆਏਗਾ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਫੈਬਰਿਕ ਬਹੁਤ ਹੀ ਫਾਈਨ ਫੈਬਰਿਕ ਰਹਿਣ ਵਾਲਾ ਇਹਨਾਂ ਦਾ।
ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਹੀ ਸੋਹਣੇ ਸੋਹਣੇ ਫੈਬਰਿਕ ਹੈਗੇ ਨੇ। ਔਰ ਉਹੀ 2.5 ਮੀਟਰ ਈਚ ਹੀ ਰਹੇਗਾ, ਸ਼ਰਟ ਵੀ 2.5 ਮੀਟਰ ਔਰ ਬਾਟਮ ਦਾ ਫੈਬਰਿਕ ਜਿਹੜਾ ਹੈਗਾ ਜੀ, ਉਹ ਵੀ 2.5 ਮੀਟਰ ਦਾ ਰਹੇਗਾ। ਜਿੱਦਾਂ ਆਪਾਂ ਇਹਦੇ ਵਿੱਚ ਮਸਟਰਡ ਕਲਰ ਹੈ, ਇਹਦੇ ਦੇ ਨਾਲ ਅਸੀਂ ਟਾਈ ਐਂਡ ਡਾਈ ਕਰਕੇ ਵਿਦ ਲੇਸ ਦੇ ਨਾਲ ਦੁਪੱਟੇ ਫਿਨਿਸ਼ਿੰਗ ਦੇ ਸਕਦੇ ਹੈਗੇ ਹਾਂ। ਬਾਟਮ ਦੇ ਉੱਪਰ ਵੀ ਥੋੜ੍ਹੀ ਫਿਨਿਸ਼ਿੰਗ ਮਸਟਰਡ ਕਲਰ ਦੇ ਨਾਲ ਹੋ ਸਕਦੀ ਹੈ। ਤਾਂ ਹੁਣ ਆਪਾਂ ਅਗਲੇ ਸੂਟ ਵੱਲ ਚੱਲਦੇ ਹਾਂ ਜੀ। ਜਿਹੜਾ ਅਗਲਾ, ਇਹਦੇ ਵਿੱਚ ਸਾਡੇ ਕੋਲੇ ਦੋ ਕਲਰ ਹੈਗੇ ਨੇ। ਇੱਕ ਇਹ ਵਾਲਾ ਕਲਰ ਰਹੇਗਾ, ਦੂਸਰਾ ਜਿਹੜਾ ਕਲਰ ਸਾਡੇ ਕੋਲ ਇਹਦੇ ਵਿੱਚ ਹੈਗਾ, ਉਹ ਹੈਗਾ ਜੀ ਪਿੰਕ ਦੇ ਵਿੱਚ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ ਇਹ, ਕਿੰਨਾ ਪਿਆਰੇ ਕਲਰ ਹੈਗੇ ਨੇ, ਕਿੰਨੇ ਸੋਹਣੇ ਇਹਦੇ ਸ਼ੇਡਸ ਹੈਗੇ ਨੇ। ਇਹਦੀ ਸਲਵਾਰ ਦੇ ਵਿੱਚ ਵੀ ਇੱਦਾਂ ਛੋਟੀ ਛੋਟੀ ਬੂਟੀ ਜਿਹੜੀ ਹੈਗੀ ਹੈ, ਉਹ ਪਿੰਕ ਕਲਰ ਦੇ ਵਿੱਚ ਰਹੇਗੀ ਜੀ। ਇਹਦੀ ਓਵਰਆਲ ਲੁੱਕ ਤੁਹਾਨੂੰ ਮੈਂ ਦਿਖਾਣੀ ਹੈਗੀ ਆ। ਇਹਨਾਂ ਨਾਲ ਪਿਓਰ ਚਨੌਨ ਦੇ ਦੁਪੱਟਿਆਂ ਦੇ ਨਾਲ ਇਹ ਰੈਡੀ ਕਰਕੇ ਆਪਾਂ ਇਹਨਾਂ ਨੂੰ ਫੰਕਸ਼ਨਲੀ ਵੀ ਛੋਟੇ ਮੋਟੇ ਫੰਕਸ਼ਨ ਦੇ ਉੱਪਰ ਵੀਅਰ ਕਰ ਸਕਦੇ ਹਾਂ। ਬਹੁਤ ਹੀ ਯੂਨੀਕ ਐਂਡ ਐਲੀਗੈਂਟ ਇਹਨਾਂ ਦੀ ਲੁੱਕ ਆਏਗੀ, ਬਹੁਤ ਹੀ ਬਹੁਤ ਹੀ ਸਰਦਾਰੀ ਪੀਸਿਸ ਬਣਨਗੇ। ਤੇ ਇਹਨਾਂ ਦਾ ਪ੍ਰਾਈਸ ਹੈਗਾ ਜੀ 3000 ਦੀ ਰੇਂਜ ਦੇ ਵਿੱਚ, ਇਹ 2990 ਦੇ ਵਿੱਚ ਇਹ ਸਾਡੇ ਸੂਟ ਹੈਗੇ ਨੇ। ਠੀਕ ਹੈ, ਬਹੁਤ ਹੀ ਫਾਈਨ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਇਹਨਾਂ ਦਾ। ਦੇਖੋ ਕਲਰ ਪ੍ਰਿੰਟ ਬਹੁਤ ਹੀ ਯੂਨੀਕ। ਇਹਦਾ ਬੇਸ ਵੀ ਸਕਿਨੀ ਬੇਸ ਹੈ। ਹੁਣ ਆਪਾਂ ਨੈਕਸਟ ਜਿਹੜਾ ਤੁਹਾਨੂੰ ਮੈਂ ਦਿਖਾ ਰਹੀ ਹਾਂ, ਬਹੁਤ ਹੀ ਫਾਈਨ ਕੰਪਨੀ ਦਾ ਫੈਬਰਿਕ ਹੈਗਾ ਜੀ, ਬਹੁਤ ਹੀ ਫਾਈਨ ਕੁਆਲਿਟੀ ਦੇ ਵਿੱਚ ਹੈਗਾ ਇਹ ਸਾਰਾ ਫੈਬਰਿਕ। ਹੁਣ ਆਪਾਂ ਨੈਕਸਟ ਵੱਲ ਚੱਲਦੇ ਹੈਗੇ ਹਾਂ। ਜਿਹੜਾ ਅਗਲਾ ਹੈਗਾ, ਦੇਖੋ ਇਹ ਵੀ ਕਿੰਨਾ ਪਿਆਰਾ ਜਿਓਮੈਟਰੀਕਲ ਪ੍ਰਿੰਟ ਹੈ, ਛੋਟਾ ਛੋਟਾ ਮਸਟਰਡ ਜਿਹੇ ਟੋਨ ਦੇ ਵਿੱਚ ਬੇਸ, ਉਹੀ skin base and green colour ਦੇ ਫਲਾਵਰਸ, ਛੋਟੀ ਛੋਟੀ ਬਰੀਕ ਬਰੀਕ ਅੰਬੀਆਂ, ਉੱਦਾਂ ਹੀ ਸਲਵਾਰ ਦੇ ਉੱਪਰ ਛੋਟੀ ਛੋਟੀ ਬੂਟੀ ਇਹਦੇ ਵਿੱਚ ਵੀ ਬਹੁਤ ਹੀ ਪਿਆਰੀ। ਇਹਦੀ ਵੀ ਓਵਰਆਲ ਲੁੱਕ ਜਿਹੜੀ ਸੂਟ ਦੀ ਇੱਦਾਂ ਰਹੇਗੀ, ਬਹੁਤ ਹੀ ਪਿਆਰਾ। ਪਿਓਰ ਦੇ ਦੁਪੱਟਿਆਂ ਦੇ ਨਾਲ ਇਹ ਸੂਟ ਰੈਡੀ ਹੋ ਕੇ ਬਹੁਤ ਹੀ ਯੂਨੀਕ ਚੀਜ਼ਾਂ ਬਣਦੀਆਂ ਹੈਗੀਆਂ ਨੇ ਜੀ। ਦੇਖੋ ਕਲੋਜ਼ ਤੋਂ ਮੈਂ ਤੁਹਾਨੂੰ ਇਹਦਾ ਪ੍ਰਿੰਟ ਦਿਖਾ ਰਹੀ ਹੈਗੀ ਹਾਂ। ਕਲਰ ਤੁਸੀਂ ਚੈੱਕ ਕਰ ਸਕਦੇ ਹੈਗੇ ਹੋਗੇ। ਬਾਟਮ ਦੇ ਨਾਲ ਇੱਦਾਂ ਇਹਦੀ ਲੁੱਕ ਆਏਗੀ ਜੀ। 2990 ਯਾਨੀ ਕਿ 3000 ਦੀ ਰੇਂਜ ਦੇ ਵਿੱਚ ਇਹ ਟੂ ਪੀਸ ਸੂਟਸ ਨੇ ਸਾਡੇ ਕੋਲੇ। ਹੁਣ ਆਪਾਂ ਅਗਲੇ ਸੂਟ ਵੱਲ ਚੱਲਦੇ ਹੈਗੇ ਹਾਂ ਜੀ। ਜਿਹੜਾ ਲਾਸਟ ਪ੍ਰਿੰਟ ਸਾਡੇ ਕੋਲੇ ਅਵੇਲੇਬਲ ਹੈਗਾ, ਉਹ ਇਹ ਹੈਗਾ ਜੀ। ਇਹਦੀ ਬੂਟੀ ਇੱਦਾਂ ਹੀ ਬਹੁਤ ਸੋਹਣੀ ਬੂਟੀ ਹੈਗੀ ਹੈ। ਇਹਦਾ ਜਿਹੜਾ ਬੇਸ ਹੈਗਾ ਜੀ, ਥੋੜ੍ਹਾ ਜਿਹਾ ਮਾਊਸ ਜਿਹੇ ਟੋਨ ਵਿੱਚ ਹੈ। ਇੱਦਾਂ ਇਹਦੀ ਸਲਵਾਰ ਦੀ ਬੂਟੀ ਰਹੇਗੀ। ਸਲਵਾਰ ਦੇ ਵਿੱਚ ਸਾਰਿਆਂ ਦੇ ਵਿੱਚ ਇੱਦਾਂ ਹੀ ਬੂਟੀਜ਼ ਹੈਗੀਆਂ ਨੇ ਛੋਟੀਆਂ ਛੋਟੀਆਂ। ਬਹੁਤ ਹੀ ਪਿਆਰੇ ਪੀਸ ਬਣੇ ਹੋਏ ਨੇ ਇਹ।
ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ ਔਰ ਲਿਮਿਟਡ ਇਹਨਾਂ ਦੇ ਵਿੱਚ ਸਾਡੇ ਕੋਲ ਸਟਾਕ ਹੈਗਾ ਗਾ। ਇਹਨਾਂ 'ਚ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ, ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਆਪਣਾ ਨੰਬਰ ਹੈਗਾ 7837382377, 7837382377। ਔਰ ਆਪਣੀ ਵੀਡੀਓਜ਼ ਨੂੰ ਲਾਈਕ ਐਂਡ ਸ਼ੇਅਰ ਕਰਿਆ ਕਰੋ ਔਰ ਦੱਸਿਆ ਕਰੋ ਕਿ ਤੁਹਾਨੂੰ ਸੂਟ ਸਾਡੇ ਕਿੱਦਾਂ ਦੇ ਲੱਗਦੇ ਹੈਗੇ ਨੇ ਕਮੈਂਟ ਕਰਕੇ। ਔਰ ਮੇਰੀ ਰਿਕੁਐਸਟ ਹੈ, ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। So thank you so much. ਰੱਬ ਰਾਖਾ।